ਰਾਜਸਥਾਨ ਦੀ ਸੱਜਰੀ ਸਵੇਰ, ਕਣਕਾਂ ਸਾਰੇ ਵੱਢੀ ਬੈਠੇ ਆ ਬਾਈ। ਤੇ ਆਪਾਂ ਆਏ ਸੀਗੇ 4LC ਬਾਈ ਪਰਵ ਸੰਧੂ ਕੋਲੇ। ਤੇ ਉਹ ਬਾਈ ਸਾਹਮਣੇ ਸਟੇਸ਼ਨ ਆ ਬਾਈ ਦੇ, ਪਰਵ ਦੇ ਘਰ ਦੇ ਜਮਾਂ ਬਿਲਕੁਲ ਪਿੱਛੇ। ਤੇ ਇੱਧਰ ਦੇਖ ਲਓ ਮਾਹੌਲ ਆ। ਬਾਈ ਬਾਜਰਾ ਵੀ ਲਾਈ ਬੈਠਾ ਦੂਜਾ, ਤੇ ਖੇਤ ਦੇ ਵਿੱਚ ਬੈਠਾ ਬਾਈ। ਉੱਪਰ ਚਵਾਰੇ 'ਚ ਪਈ ਸੀ ਰਾਤ, ਬਾਹਰ ਪਈ ਸੀ ਬਾਈ, ਠੰਡ ਬਹੁਤ ਆ। ਰਾਜਸਥਾਨ 'ਚ ਵਾਕਈ ਰੇਤਾ ਠੰਡਾ ਹੁੰਦਾ। ਤੇ ਬਹੁਤ ਠੰਡ ਸੀਗੀ, ਫਿਰ ਰਾਤ ਨੂੰ ਬਾਈ ਉੱਠ ਕੇ ਅੰਦਰ ਗਏ। ਇਹ ਸੱਜਰੀ ਸਵੇਰ ਸੁਬਾਹ ਦੀ। ਹੁਣ ਬਾਈ ਫੀਡਰ ਚਲਾਉਂਦਾ ਤੇ ਨਹੀਂ ਤਾਂ ਚਲਾਉਂਦੇ ਹੀ ਨਹੀਂ ਹੁੰਦੇ ਕਿਤੇ। ਉਹ ਚੱਲੀ ਜਾਂਦਾ ਇੱਕ ਥੋੜ੍ਹਾ ਜਿਹਾ। ਹੁਣ ਕਹਿੰਦੇ ਪਾਣੀ ਦਾ ਥੋੜ੍ਹਾ ਜਿਹਾ ਆਈ ਆ ਬੰਦੀ। ਠੀਕ ਆ ਬਾਈ, ਮਿਲਦੇ ਆ ਹੋਰ ਵੀਡੀਓ ਨਾਲ। ਧੰਨਵਾਦ।